ਸਾਨੂੰ ਕੋਈ ਘਾਟ ਮਹਿਸੂਸ ਹੋਈ, ਉੱਥੇ ਗੁਰੂ ਨੇ ਉਹ ਘਾਟ ਪੂਰੀ ਕਰ ਦੇਣੀ ਹੈ। ਜਿੱਥੇ ਵੀ ਸਾਨੂੰ ਕੋਈ ਦੁੱਖ ਆਇਆ, ਉੱਥੇ ਵੀ ਗੁਰੂ ਨੇ ਨਾਲ ਵਰਤ ਕੇ ਸਾਡੇ ਉਹ ਦੁੱਖਾਂ ਨੂੰ ਕੱਟ ਦੇਣਾ। ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁੱਖ ਕਾ ਕਾਟਿਆ ਕੇਤ। ਕੇਤ ਦਾ ਭਾਵ ਹੁੰਦਾ ਝੰਡਾ, ਕਿ ਜਿਹੜੇ ਦੁੱਖਾਂ ਦੇ ਝੰਡੇ ਸਾਡੇ ਅੰਦਰ ਗੱਡੇ ਹੋਏ ਐ, ਉਹ ਸਾਰੇ ਪੁੱਟ ਕੇ ਬਾਹਰ ਸੁੱਟ ਦੇਣੇ ਆ ਗੁਰੂ ਨੇ। ਇੱਕ ਵੀ ਨਹੀਂ ਦੁੱਖ ਰਹਿਣ ਦੇਣਾ ਸਾਡੇ ਅੰਦਰ। ਪਰ ਉਦੋਂ ਜਦੋਂ ਅਸੀਂ ਉਸ ਰਾਮ ਨਾਲ ਜੁੜਾਂਗੇ, ਜਦੋਂ ਅਸੀਂ ਉਸ ਰਾਮ ਦੇ ਨਾਲ ਜੁੜ ਗਏ, ਫਿਰ ਸਾਡੇ ਅੰਦਰ ਦੇ ਦੁੱਖ ਉਹਦੇ ਕੱਟੇ ਜਾਣਗੇ। ਅਜੇ ਤੱਕ ਅਸੀਂ ਜੁੜੇ ਨਹੀਂ, ਅਜੇ ਤੱਕ ਅਸੀਂ ਆਏ ਆ, ਸਰੀਰ ਕਰਕੇ ਆਇਆ, ਮਨ ਕਰਕੇ ਨਹੀਂ ਆਏ। ਮਨ ਸਾਡਾ ਕਿਤੇ ਹੋਰ ਹੁੰਦਾ। ਜਿੱਦੇ ਮਨ ਕਰਕੇ ਗੁਰੂ ਕੋਲ ਆ ਗਏ, ਉਹਦੇ ਫਿਰ ਸਾਰਾ ਕੁਝ ਬਣ ਜਾਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਪਹਿਰੇ ਤੇ ਸਿੰਘ ਕੰਮ ਕਰਦੇ ਆ।